Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਗਰੂਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਨੂੰ ਘੇਰਨ ਲਈ ਭਾਨਾ ਸਿੱਧੂ ਦੇ ਹਮਾਇਤੀ ਲਗਾਤਾਰ ਅੱਗੇ ਵਧ ਰਹੇ ਨੇ। ਬੜਬਰ ਟੋਲ ਪਲਾਜ਼ੇ ਤੇ ਮੌਜੂਦ ਹਾਂ, ਜਿੱਥੇ ਕੋਟ ਦੁੰਨਾ ਤੋਂ ਬੜਬਰ ਵਾਲੀ ਸੜਕ ਆ ਸੰਗਰੂਰ ਨੂੰ ਜਾਣ ਵਾਲੀ, ਜਿੱਥੇ ਬਹੁਤ ਆਗੂ ਪਹੁੰਚੇ ਨੇ। ਇੱਥੇ ਬੱਸ ਵੀ ਰੋਕੀ ਗਈ ਆ ਬਾਈ ਜੀ।
ਝੰਡਾ ਪਾਸੇ ਕਰ ਲੈ।
ਪ੍ਰਧਾਨ ਪ੍ਰਧਾਨ ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਰੁਪਿੰਦਰ ਸਿੰਘ ਪਿੰਦਾ।
ਅੱਛਾ ਰੁਪਿੰਦਰ ਜੀ, ਕਿਵੇਂ ਕੀ ਹਾਲਾਤ ਬਣੇ ਇੱਥੇ ਦੇ?
ਇਹ ਸਾਡੇ ਆਗੂ ਗ੍ਰਿਫਤਾਰ ਹੋਈ ਆ ਜਿਹੜੇ ਸਾਡੇ ਵਰਕਰ ਨੇ ਉਹ ਭਾਵੁਕ ਹੋਏ ਨੇ।
ਜੀ, ਜੀ
ਅਸੀਂ ਉਹ ਸੰਘਰਸ਼ ਜਾਰੀ ਆ, ਜਿੰਨਾ ਚਿਰ ਜਿਹੜੇ ਆਗੂ ਰਿਹਾ ਨਹੀਂ ਹੁੰਦੇ ਉਹਨਾਂ ਚਿਰ ਅਸੀਂ ਸ਼ਾਂਤਮਈ ਧਰਸਾ ਧਰਨਾ ਦੇਵਾਂਗੇ।
ਹੂੰ ਠੀਕ ਹੈ।
ਟੋਲ ਫਰੀ ਕਰਦਾ ਉਹਨਾਂ ਚਿਰ ਅਸੀਂ ਬੈਠਾਂਗੇ।
ਜੀ, ਯਾਨੀ ਕਿ ਬੜਬੜ ਟੋਲ ਪਲਾਜ਼ਾ ਤੇ ਬੈਠੋਗੇ ਉਹਨਾਂ ਸਮਾਂ?
ਹਾਂਜੀ, ਉਹਨਾਂ ਚਿਰ ਬੈਠਾਂਗੇ।
ਠੀਕ ਹੈ।
ਜਿੰਨੇ ਆਗੂ ਰਿਹਾ ਹੋਣਗੇ ਫਿਰ ਅਸੀਂ ਅੱਗੇ ਜਾਵਾਂਗੇ।
ਹੂੰ ਜੀ,
ਪੰਜ ਮੈਂਬਰੀ ਸਾਡੀ ਕਮੇਟੀ ਬਣੀ ਆ ਜੋ ਸਾਨੂੰ ਫੈਸਲਾ ਦੇਊਗੇ ਅਸੀਂ ਉਹ ਤੋਂ ਕਰਾਂਗੇ।
ਠੀਕ ਹੈ। ਹੁਣ ਕਦੋਂ ਕੁ ਪਹੁੰਚੇ ਹੋ ਤੁਸੀਂ? ਕਿੰਨਾ ਕੁ ਟਾਈਮ ਹੁਣੇ ਪਹੁੰਚੇ ਹੋ?
ਹਾਂਜੀ, ਸਾਨੂੰ ਹੋ ਗਿਆ ਡੇਢ ਘੰਟਾ ਹੋ ਗਿਆ ਜੀ।
ਠੀਕ ਹੈ। ਇੱਕ ਦੇਖਿਆ ਗਿਆ ਕਾਫੀ ਬੱਸ ਨੂੰ ਰੋਕਿਆ ਗਿਆ ਪਰ ਬੱਸ ਨਹੀਂ ਰੁਕੀ।
ਹਾਂਜੀ,
ਉਸ ਤੋਂ ਬਾਅਦ ਅੱਗੇ ਇੱਕ ਸਕਾਰਪੀਓ ਗੱਡੀ ਨੂੰ ਰੋਕਿਆ ਗਿਆ, ਪੁਲਿਸ ਪ੍ਰਸ਼ਾਸਨ ਨੇ ਆਪਣੇ ਉਹ 'ਚ ਕਿਤੇ ਨਾ ਕਿਤੇ ਕਬਜ਼ੇ 'ਚ ਲੈ ਲਈ ਆ ਉਹ ਗੱਡੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਹੱਲੜਬਾਜ਼ੀ ਕਰਨ ਵਾਲੇ ਵਿੱਚ ਹੁੰਦੇ ਨੇ ਲੋਕ।
ਜੀ।
ਅਸੀਂ ਕਿਸੇ ਰਾਹਗੀਰ ਨੂੰ ਤੰਗ ਨਹੀਂ ਕਰਨਾ, ਨਾ ਸਾਡਾ ਇਹ ਏਜੰਡਾ।
ਹੂੰ ਹੂੰ
ਸਾਡਾ ਏਜੰਡਾ ਭਾਨੇ ਸਿੱਧੂ ਨੂੰ ਰਿਹਾ ਕਰਾਉਣਾ, ਰਾਹਗੀਰੀ ਨੂੰ ਕਿਸੇ ਨੂੰ ਟੋਲ ਫ੍ਰੀ ਕਰਤਾ।
ਜੀ, ਠੀਕ ਹੈ।
ਜੇ ਕੋਈ ਦਿੱਕਤ ਆਉਂਦੀ ਆ ਅਸੀਂ ਆਪੇ ਉਹਦਾ ਹੱਲ ਕਰਦੇ ਹਾਂ।
ਠੀਕ
ਲੋਕਾਂ ਨੂੰ ਅਸੀਂ ਕਹਿੰਦੇ ਹਾਂ ਵੀ ਸਟੇਜ ਤੇ ਆ ਕੇ ਬੈਠੋ, ਵੀ ਸਾਡਾ ਰਾਹ ਰੋਕਣ ਦਾ ਕੋਈ ਮਕਸਦ ਨਹੀਂ।
ਹੂੰ ਠੀਕ ਹੈ। ਪਰ ਬਾਈ ਜੀ, ਸਰਕਾਰ ਕਹਿੰਦੀ ਆ ਕਿ ਇੱਕ ਕਾਨੂੰਨੀ ਕਾਰਵਾਈ ਨਾਲ ਭਾਨਾ ਸਿੱਧੂ ਹੁਣ ਕਿਤੇ ਨਾ ਕਿਤੇ ਜ਼ਮਾਨਤ ਹੋਊਗੀ ਤਾਂ ਬਾਹਰ ਆ ਸਕਦਾ, ਵੀ ਧੱਕੇਸ਼ਾਹੀ ਲੋਕ ਕਰ ਰਹੇ ਨੇ ਜਿਹੜੇ ਪ੍ਰੋਟੈਸਟ ਪ੍ਰਦਰਸ਼ਨ ਕਰ ਰਹੇ ਨੇ ਵੱਡੇ।
ਧਰਨੇ ਪ੍ਰਦਰਸ਼ਨ ਦੇ ਵਿੱਚੋਂ ਹੀ ਇਹ ਪਾਰਟੀ ਆ ਜਿਹੜੀ ਆਮ ਆਦਮੀ, ਇਹ ਪੈਦਾ ਹੋਈ ਵੀ ਆ।
ਜੀ ਹੂੰ
ਇਹੀ ਹੁਣ ਉਹ ਡੈਮੋਕ੍ਰੈਟਿਕ ਰਾਈਟ ਤਰੀਕੇ ਨਾਲ ਜਿਹੜਾ ਹੈਗਾ ਧਰਨੇ ਪ੍ਰਦਰਸ਼ਨ ਕਰਦੇ ਆ, ਉਹਨਾਂ ਨੂੰ ਇਹ ਰੋਕਦੀ ਆ।
ਹੂੰ ਠੀਕ ਹੈ।
ਜੋ ਸਰਾਸਰ ਗਲਤ ਆ, ਇਹ ਅਸੀਂ ਨਹੀਂ ਚੱਲਣ ਦੇਵਾਂਗੇ।
ਹੂੰ ਬਿਲਕੁਲ। ਭਾਨੇ ਸਿੱਧੂ ਦਾ ਪਿੰਡ ਵੀ ਨੇੜੇ ਆ ਕੋਟ ਦੁੰਨਾ, ਉੱਥੋਂ ਵੀ ਲੋਕ ਆ ਰਹੇ ਨੇ ਜਾਂ ਪਿੰਡ ਵਾਸੀ ਹੋਰ ਕਿੰਨੇ ਕੁ ਆ ਰਹੇ ਨੇ?
ਪੰਜਾ ਸਾਰੇ ਪੰਜਾਬ ਤੋਂ ਹੀ ਲੋਕ ਆ ਰਹੇ ਨੇ, ਵੱਡਾ ਇਕੱਠ ਹੋਊਗਾ।
ਜੀ ਹੂੰ
ਮੁੱਖ ਮੰਤਰੀ ਦੀ ਕੋਠੀ ਨੂੰ ਅਸੀਂ ਘੇਰਾ ਪਾ ਕੇ ਉਹਨੂੰ ਮੰਗ ਪੱਤਰ ਦੇਵਾਂਗੇ।
ਹੂੰ ਪਰ ਦੇਖਿਆ ਕਿ ਸੰਗਰੂਰ ਤਾਂ ਪੂਰਾ ਸੀਲ ਆ ਜੀ, ਆਲੇ ਦੁਆਲੇ ਨਾਕੀ ਨਾਕੇ, ਜਿਵੇਂ ਇੱਥੇ ਦੇਖਿਆ ਪੁਲਿਸ ਬਹੁਤ ਰੋਕ ਰਹੀ ਹੈ ਕਿ ਅੱਗੇ ਨਹੀਂ ਵਧਣ ਦੇਵਾਂਗੇ ਅਸੀਂ।
ਸਾਨੂੰ ਦਿੱਲੀ ਦੀ ਬਰੂਹਾਂ ਤੇ ਵੀ ਇਵੇਂ ਹੋਇਆ ਸੀ, ਹਰਿਆਣਾ ਖੱਟਰ ਸਰਕਾਰ ਨੇ ਵੱਡੇ ਨਾਕੇ ਲਾਏ ਸੀ, ਪਰ ਅਸੀਂ ਤੋੜ ਕੇ ਉੱਥੇ ਗਏ ਹਾਂ।
ਹੂੰ ਹੂੰ ਠੀਕ ਹੈ।
ਜਿਹੜਾ ਸਾਡਾ ਮਕਸਦ ਹੈ ਭਾਨੇ ਸਿੱਧੂ ਨੂੰ ਰਿਹਾ ਕਰਾਉਣਾ, ਸਾਡਾ ਕਿਸੇ ਨਾਲ ਬਹਿਸਣਾ ਜਾਂ ਕੋਈ ਤਕਰਾਰਬਾਜ਼ੀ ਕਰਨਾ ਨਹੀਂ।
ਹੂੰ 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 ਠੀਕ ਹੈ।
ਹਾਂਜੀ
ਯਾਨੀ ਕਿ ਹੁਣ ਜੇ ਅੱਗੇ ਨਹੀਂ ਵਧਣ ਦਿੰਦੇ ਤਾਂ ਤੁਸੀਂ ਇੱਥੇ ਹੀ ਪ੍ਰਦਰਸ਼ਨ ਕਰੋਗੇ?
ਹਾਂਜੀ
ਜਿਹੜਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ ਬੈਠਣਾ ਸੀ ਉਹ ਇੱਥੇ ਬੈਠੋਗੇ?
ਨਹੀਂ ਜੀ, ਸਾਡੇ ਆਗੂ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ, ਜਾਂਦੇ ਉਹ ਜਿੰਨੇ ਚਿਰ ਆਗੂ ਰਿਹਾ ਨਹੀਂ ਹੁੰਦੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਅੱਗੇ ਜਾਵਾਂਗੇ।
ਜੀ ਹੂੰ ਠੀਕ ਹੈ। ਗ੍ਰਿਫਤਾਰ ਕਰਕੇ ਕਿੱਥੇ ਲੈ ਗਏ? ਕਿਤੇ
ਦੂਰ ਵਾਲੇ ਵਾਲੀ ਕਮੇਟੀ ਨੂੰ ਪਤਾ ਜੀ, ਉਹ ਬੱਸ 'ਚ ਲੈ ਗਏ ਆ।
ਠੀਕ ਹੈ।
ਹਾਂਜੀ।
ਠੀਕ ਹੈ, ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਬੜਬਰ ਟੋਲ ਪਲਾਜ਼ਾ ਦੀਆਂ ਦਿਖਾਈਆਂ ਨੇ, ਆਗੂਆਂ ਨਾਲ ਗੱਲਬਾਤ ਵੀ ਕੀਤੀ ਆ। ਇੱਥੇ ਕਾਫੀ ਤਕਰਾਰ ਪੁਲਿਸ ਨਾਲ ਹੋ ਰਿਹਾ, ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਅੱਗੇ ਅਸੀਂ ਵਧਾਂਗੇ, ਅਸੀਂ ਜਾਵਾਂਗੇ, ਭਾਨੇ ਸਿੱਧੂ ਦੀ ਰਿਹਾਈ ਕਰਵਾਉਣੀ ਆ। ਪਰ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕਿ ਬੜਬਰ ਵੱਡਾ ਇਕੱਠ ਕਿਸਾਨ ਆਗੂਆਂ ਦਾ ਵੀ ਪਹੁੰਚ ਚੁੱਕਿਆ ਤੇ ਲਗਾਤਾਰ ਬੜਬਰ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ 'ਚ ਤਾਇਨਾਤ ਆ। ਇੱਥੇ ਅੱਗੇ ਨਹੀਂ ਵਧਣ ਦਿੰਦੇ ਕਿ ਸੰਗਰੂਰ ਵੱਲ ਨਹੀਂ ਤੁਹਾਨੂੰ ਜਾਣ ਦੇਵਾਂਗੇ। ਸੋ ਆਗੂ ਨੇ ਜਿਹੜੇ ਹੁਣ ਗੱਡੀਆਂ ਰੋਕਣ ਲੱਗੇ।
ਰੋਡ ਜਾਮ ਕਰੋ, ਰੋਡ ਜਾਮ।
ਹਾਂਜੀ, ਕੀ ਨਾਮ ਆ ਜੀ?
ਕਰਨੈਲ ਸਿੰਘ ਗਾਂਧੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਰਨਾਲਾ।
ਠੀਕ ਹੈ, ਇਹ ਕੀ ਕਰ ਰਹੇ ਹੋ ਤੁਸੀਂ? ਰੋਡ ਜਾਮ?
ਇਹ ਰੋਡ ਜਾਮ ਕਰਾਂਗੇ ਜੀ, ਜਦੋਂ ਸਾਡੀਆਂ ਗਾਹਾਂ ਨਹੀਂ ਜਾਣ ਦਿੰਦੇ, ਸੰਗਰੂਰ ਜਾਣ ਨਹੀਂ ਦਿੰਦੇ ਧਰਨੇ ਤੇ, ਅਸੀਂ ਸਾਰਾ ਰੋਡ ਜਾਮ ਕਰਾਂਗੇ।
ਅੱਛਾ, ਠੀਕ ਹੈ। ਹੂੰ
ਸਟੇਜ ਤੇ ਚਲੋ ਮਾੜਾ, ਸਟੇਜ ਤੇ ਬਹਿ ਕੇ।
ਧਰਨਾ ਯਾਨੀ ਕਿ ਸੀ ਸੀ ਸੀਐਮ ਦੀ ਕੋਠੀ ਅੱਗੇ ਜਾਣਾ ਹੀ ਜਾਣਾ।
ਨਹੀਂ ਯਾਰ, ਕੁਛ ਨਹੀਂ ਬਣਾ, ਜਾਣਾ ਹੀ ਜਾਣਾ, ਜੇ ਜਾਣ ਨਹੀਂ ਤਾਂ ਪ੍ਰਸ਼ਾਸਨ ਇੱਥੇ ਬੰਦ ਕਰਕੇ ਰੱਖਾਂਗੇ।
ਠੀਕ ਹੈ।
ਪਹਿਲਾਂ ਸਾਨੂੰ ਜਦੋਂ ਅਸੀਂ ਰੋਡ ਬੰਦ ਕਰਦੇ ਹੁੰਦੇ ਸੀਗੇ, ਉਦੋਂ ਸੀਐਮ ਕਹਿੰਦਾ ਹੁੰਦਾ ਸੀ ਮੇਰੀ ਕੋਠੀ ਵਿਹਲੀ ਆ, ਉੱਥੇ ਆ ਜਾਓ, ਕੋਠੀਆਂ 'ਚ ਘੇਰ ਲਓ, ਐਮਐਲਏ ਘੇਰ ਲਓ। ਅੱਜ ਅਸੀਂ ਉਹਦੀ ਕੋਠੀ ਘੇਰਨ ਜਾਂਦੇ ਆ, ਅੱਜ ਸਾਨੂੰ ਰੋਡਾਂ ਦੇ ਉੱਤੇ ਘੇਰਿਆ ਜਾਂਦਾ। ਹੁਣ ਆ ਰੋਡ ਜਾਮ ਕਰਦੇ ਤਾਂ ਪੁਲਿਸ ਕਰਦੀ ਆ। ਅਸੀਂ ਤਾਂ ਉੱਥੇ ਸ਼ਾਂਤਮਈ ਜਾ ਕੇ ਧਰਨਾ ਉਹਦਾ ਪ੍ਰਦਰਸ਼ਨ ਕਰਨਾ ਹੈਗਾ ਵੀ ਸਾਡਾ ਭਾਈ ਜਿਹੜਾ ਭਾਨਾ ਸਿੱਧੂ ਬਾਈ ਫੜਿਆ ਵਾ ਉਹਨੂੰ ਛੱਡੋ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਹਮਾਇਤ ਆ, ਅਸੀਂ ਉਹਦੇ ਹਮਾਇਤ ਦੇ ਵਿੱਚ ਆਏ ਵੇ ਆਂਗੇ।
ਪਰ ਸਰਕਾਰ ਕਹਿੰਦੀ ਹੈ ਜੀ ਵੀ ਕਾਨੂੰਨ ਵਿਵਸਥਾ ਨੂੰ ਅਸੀਂ ਸੈੱਟ ਰੱਖਣਾ, ਕਾਨੂੰਨ ਵਿਵਸਥਾ ਨਾ ਭਟਕ ਜੇ, ਆਮ ਲੋਕਾਂ ਨੂੰ ਦਿੱਕਤ ਨਾ ਆਵੇ ਕੋਈ।
ਜਿਹੜੇ ਉਹਤੇ ਪਰਚੇ ਪਾਏ ਨੇ, ਉਹ ਜੇ ਉਹਦਾ ਕੋਈ ਜਿਹੜਾ ਕੋਈ ਮੰਨ ਲਾ ਵਿਰੋਧ ਸੀਗਾ ਉਹਦਾ ਉਹਦੇ ਪਾ ਦਿੰਦੇ। ਹੁਣ ਹਰ ਰੋਜ਼ ਹੀ ਪਾਈ ਜਾਂਦੇ ਆ, ਹਰ ਰੋਜ਼ ਹੀ ਪਾਈ ਜਾਂਦੇ ਆ। ਹੁਣ ਕੋਈ ਉਹ ਨਵੀਂ ਗੱਲ ਹੋ ਗਈ? ਪਹਿਲਾਂ ਜਿੱਦਾਂ ਦੀ ਉਹਨੇ ਚੈਨ ਚੋਰੀ ਕਰੀ ਸੀ ਜਾਂ ਕੁਝ ਵੀ ਕਰਿਆ ਸੀਗਾ, ਉਹਦੇ ਦਾ ਪਰਚਾ ਪਾਉਂਦੇ। ਹੁਣ ਇੱਕ ਪਰਚਾ ਪਾਉਂਦੇ ਆ, ਦੂਜਾ ਫੇਰ ਪਾਉਂਦੇ ਆ, ਤੀਜਾ ਫੇਰ ਪਾਉਂਦੇ ਆ। ਲੋਕਾਂ ਨੂੰ ਜਾਣ ਬੁੱਝ ਕੇ ਸਰਕਾਰ ਭੜਕਾਉਂਦੀ ਆ। ਜਿਵੇਂ ਅੱਗੇ ਵੀ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਦਿਖਾਇਆ ਸੀ ਸ਼ੀਸ਼ਾ, ਜੇ ਸਰਕਾਰ ਨੇ ਨਾ ਕੁਝ ਕਰਿਆ ਤਾਂ ਇਹਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਜਿਵੇਂ ਸ਼ੀਸ਼ਾ ਦਿਖਾਵਾਂਗੇ।
ਹੁਣ ਤੁਹਾਡੇ ਆਗੂ ਗ੍ਰਿਫਤਾਰ ਵੀ ਹੋਏ ਨੇ ਕੁਝ?
ਹਾਂ, ਸਾਡਾ ਸਰਦਾਰ ਕਾਕਾ ਸਿੰਘ ਜੀ ਕੋਰਟ ਦਾ ਗ੍ਰਿਫਤਾਰ ਕਰੇ ਵੇ, ਸਾਡੇ ਰੋਡ ਵੀ ਜਾਮ ਕਰੇ ਵੇ ਪਿੱਛੇ।
ਠੀਕ ਹੈ।
ਹਾਂ, ਜੇ ਅਸੀਂ ਹਮਾਇਤ ਸੀ ਸਾਡੀ ਬਰਨਾਲੇ ਜ਼ਿਲ੍ਹੇ ਵੱਲੋਂ ਅਸੀਂ ਇੱਥੇ ਪਹੁੰਚੇ ਆਂਗੇ, ਕਿਉਂਕਿ ਜੇ ਸਰਕਾਰ ਐਵੇਂ ਜਿਵੇਂ ਕਰੂਗੀ ਸਾਡੇ ਨਾਲ ਧੱਕਾ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਦੱਸਾਂਗੇ ਵੀ ਕਿਵੇਂ ਲੜਾਈ ਕਰੀਦੀ ਆ।
ਹੂੰ ਠੀਕ ਹੈ। ਹੁਣ ਹੁਣ ਇੱਥੇ ਦੀ ਕੀ ਪਲੈਨਿੰਗ ਰਹਿਣ ਵਾਲੀ ਹੈ, ਜਿਵੇਂ ਤੁਸੀਂ ਰੋਕ ਰਹੇ ਹੋ ਕਿ ਵਹੀਕਲ ਅੱਗੇ ਨਹੀਂ ਜਾਣ ਦਿੰਦੇ, ਆਲੇ ਦੁਆਲੇ ਜਾਣ ਨਹੀਂ ਦਿੰਦੇ?
ਹੁਣ ਇੱਥੋਂ ਦੀ ਪਲਾਨਿੰਗ ਤਾਂ ਆਇਆ ਵੀ ਜੇ ਤਾਂ ਅਸੀਂ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਾਂਗੇ, ਜਿਵੇਂ ਇੱਕ ਬੱਸ ਨਿਕਲ ਗਈ ਬਈ, ਜੇ ਨਹੀਂ ਸਾਨੂੰ ਇੱਥੋਂ ਜਾਣ ਦੇਣਗੇ ਤਾਂ ਅਸੀਂ ਇੱਥੇ ਰੋਡ ਤੇ ਬਹਿ ਕੇ ਹੀ ਪ੍ਰਦਰਸ਼ਨ ਕਰਾਂਗੇ, ਕਿਉਂਕਿ ਜਦੋਂ ਸਰਕਾਰ ਸਾਨੂੰ ਕਹਿੰਦੀ ਸੀ ਵੀ ਕੋਠੀਆਂ 'ਚ ਆ ਜਾਓ, ਇੱਧਰ ਵਗ ਜਾਓ, ਉੱਧਰ ਵਗ ਜਾਓ, ਹੁਣ ਉਹ ਸਰਕਾਰ ਸਾਨੂੰ ਜਦੋਂ ਜਾਣ ਨਹੀਂ ਦਿੰਦੀ, ਹੁਣ ਸਾਡਾ ਫਿਰ ਮੰਨ ਲਓ ਵੀ ਇਹ ਤਾਂ ਸਰਕਾਰ ਧੱਕਾ ਕਰਦੀ ਆ, ਰੋਡ ਤੇ ਬੈਠਣੀ ਸਾਡੀ ਮਜਬੂਰੀ ਆ, ਕੋਈ ਸ਼ੌਂਕ ਨਹੀਂਗਾ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਕਹਿ ਰਹੇ ਨੇ ਕਿ ਸਾਡੀ ਹਮਾਇਤ ਆ ਭਾਨੇ ਸਿੱਧੂ ਦਾ ਜਿਹੜਾ ਪ੍ਰੋਟੈਸਟ ਆ, ਪ੍ਰਦਰਸ਼ਨ ਕਰਨਾ, ਅਤੇ ਅਸੀਂ ਅੱਗੇ ਵਧਾਂਗੇ, ਕਿਉਂਕਿ ਬੜਬਰ ਟੋਲ ਪਲਾਜ਼ਾ ਦੀਆਂ ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾਈਆਂ ਜਾ ਰਹੀਆਂ ਨੇ ਕਿ ਇੱਥੇ ਜਿਹੜੇ ਆਗੂ ਨੇ ਉਹ ਪਹੁੰਚੇ, ਪੁਲਿਸ ਪ੍ਰਸ਼ਾਸਨ ਨੇ ਰੋਕਿਆ ਅਤੇ ਰੋਕਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇੱਥੇ ਗ੍ਰਿਫਤਾਰ ਕੀਤਾ ਗਿਆ ਸਾਡੇ ਆਗੂਆਂ ਨੂੰ ਅਤੇ ਹੁਣ ਇਹਨਾਂ ਨੇ ਇੱਥੇ ਹੀ ਧਰਨਾ ਪ੍ਰਦਰਸ਼ਨ ਲਗਾ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ ਤਾਂ ਇੱਥੇ ਬੈਠ ਚੁੱਕੇ ਨੇ ਕਿ ਅਸੀਂ ਬੜਬਰ ਟੋਲ ਪਲਾਜ਼ੇ ਤੇ ਹੀ ਉਹ ਪ੍ਰਦਰਸ਼ਨ ਕਰਾਂਗੇ ਜੋ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ ਕਰਨਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚ ਰਿਹਾ, ਗੱਲਬਾਤ ਕਰ ਰਹੇ ਨੇ। ਸੋ ਲਗਾਤਾਰ ਤੁਹਾਨੂੰ Central Punjab TV ਤੇ ਪਲ ਪਲ ਦੀ ਅਪਡੇਟ ਦੇ ਰਹੇ ਹਾਂ।
ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।